ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਪਹੁੰਚੇ ਹੋਏ ਸੀ ਰੋਪੜ ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣ ਜਾ ਰਹੇ ਹਾਂ। ਇਹ ਨਹਿਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਨੰਗਲ ਡੈਮ ਤੋਂ ਜਿਹੜੀ ਨਹਿਰ ਆ ਰਹੀ ਹੈ, ਪਰ ਇਹ ਪਾਣੀ ਇੱਥੋਂ ਸਿਰਫ ਦਿਖ ਰਿਹਾ ਕਿ ਪਾਣੀ ਆ ਰਿਹਾ। ਇੱਧਰ ਮੈਂ ਦਿਖਾਊਂਗਾ ਤੁਹਾਨੂੰ, ਇੱਧਰ ਦੇਖੋ ਬਿਲਕੁਲ ਖਾਲੀ ਪਿਆ। ਇੱਧਰ ਨਦੀ ਆ ਜਿਹੜੀ ਹਿਮਾਚਲ ਵਾਲੀ ਨਦੀ ਆ ਨਾ, ਇਹ ਉਹ ਪਈ ਆ। ਤੇ ਇੱਧਰੋਂ ਪਾਣੀ ਕਿੱਧਰੋਂ ਆ ਰਿਹਾ ਤੇ ਆਹ ਪਾਣੀ ਜਿਹੜਾ ਇਹ ਕਿੱਥੋਂ ਆ ਰਿਹਾ, ਕੋਈ ਸਮਝ ਨਹੀਂ ਆ ਰਹੀ। ਅੰਗਰੇਜ਼ਾਂ ਦੀ ਜਿਹੜੀ ਖੋਜ ਕੀਤੀ ਹੋਈ ਆ ਨਾ, ਬੜੀ ਕਮਾਲ ਦੀ ਆ ਕਿ ਪਾਣੀ ਪਤਾ ਨਹੀਂ ਅੰਡਰਗਰਾਉਂਡ ਕਿੱਧਰ ਦੀ ਪਾਇਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਨਦੀ ਆ ਤੇ ਉਧਰਲੇ ਪਾਸੇ ਜਿਹੜੀ ਉਹ ਹੈਗੀ ਆ, ਉਹ SYL ਜਿਹੜੀ ਨਹਿਰ ਆ ਆਪਣੀ, ਉਹ ਜਾ ਰਹੀ ਆ, ਉਹ ਵੀ ਸੁੱਕੀ ਪਈ ਆ। ਤੇ ਆਹ ਜਿਹੜੀ ਆਪਣੀ ਨਦੀ ਆ, ਇਹ ਖਾਲੀ ਬਿਲਕੁਲ ਸੁੱਕੀ ਪਈ ਆ। ਜਿਹੜੀ ਹਿਮਾਚਲ ਤੋਂ ਆਪਾਂ ਜਦੋਂ ਹਿਮਾਚਲ ਵਾਲਾ ਜਦੋਂ ਪਾਣੀ ਆਉਂਦੇ ਆ, ਉਹ ਇਸੇ ਨਦੀ ਦੇ ਵਿੱਚ ਆਉਂਦੇ ਨੇ ਤੇ ਇਸ ਜਿਹੜੀ ਨਹਿਰ ਦੇ ਪਿੱਛੇ ਦੀ ਆ ਰਹੇ ਨੇ। ਪਰ ਜਿਹੜਾ ਇਹ ਨਹਿਰ ਦਾ ਪਾਣੀ